ਰੱਖੀ ਗਈ ਹੈ, ਕਿਆ ਹੈ ਅੱਜ ਦੀ ਪ੍ਰੈਸ ਕਾਨਫਰੰਸ?
26 ਮਾਰਚ ਨੂੰ ਜਿਹੜਾ ਕਿ ਸਾਡਾ ਐਂਟੀ ਕ੍ਰਿਮੀਨਲ ਜਾਂ ਐਂਟੀ ਸੋਸ਼ਲ ਐਲੀਮੈਂਟ ਨੂੰ ਲੈ ਕੇ ਸਾਡੀ ਮੁਹਿੰਮ ਚੱਲੀ ਹੋਈ, ਉਹਦੇ ਅੰਡਰ ਹੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਚਨਖੋਈਆ ਪਿੰਡ ਦੇ ਨੇੜੇ ਕੁਝ ਐਂਟੀ ਸੋਸ਼ਲ ਐਲੀਮੈਂਟ ਹੋ ਸਕਦੇ ਤੇ ਸਾਡੀ ਟੀਮ ਨੇ ਫਿਰ ਉੱਥੇ ਜਾ ਕੇ ਨਾਕਾਬੰਦੀ ਵਗੈਰਾ ਕੀਤੀ ਤਾਂ ਉੱਥੇ ਇੱਕ ਕਰੇਟਾ ਗੱਡੀ ਦੇ ਵਿੱਚ ਚਾਰ ਨੌਜਵਾਨ ਆ ਰਹੇ ਸੀਗੇ ਤੇ ਉਹ ਮਕਸੂਦਾ ਸਾਈਡ ਤੋਂ ਆ ਰਹੇ ਸੀ ਤੇ ਚਮਖੋਈਆ ਪਿੰਡ ਵੱਲ ਜਾ ਰਹੇ ਸੀਗੇ। ਜਦੋਂ ਉਹਨਾਂ ਦੀ ਤਲਾਸ਼ੀ ਲਿੱਤੀ ਗਈ ਔਰ ਰੋਕ ਕੇ ਉਹਨਾਂ ਦੀ ਪੁੱਛਤਾਛ ਕੀਤੀ ਗਈ ਸੀ ਤੇ ਉਹਨਾਂ ਦੀ ਜੋ ਪਹਿਚਾਨ ਹੈ ਉਹ ਅਨੁਜ ਉਰਫ ਲੱਲਾ, ਰਵੀ ਉਰਫ ਕਾਰਤੂਸ ਤੇ ਇੱਕ ਸੂਰਜ ਤੇ ਇੱਕ ਸਵਰਨਦੀਪ, ਇਹ ਚਾਰ ਮੁੰਡੇ ਸੀਗੇ। ਇਹਨਾਂ ਦੀ ਤਲਾਸ਼ੀ ਦੌਰਾਨ ਗੱਡੀ ਚੋਂ 20 ਗ੍ਰਾਮ ਹੈਰੋਇਨ, 3.5 ਲੱਖ ਇੰਡੀਅਨ ਕਰੰਸੀ ਨੋਟਸ ਤੇ ਉਹਦੇ ਨਾਲ ਨਾਲ 33 ਯੂਐਸ ਡਾਲਰਸ ਮਿਲੇ ਸੀਗੇ। ਉਦੋਂ ਬਾਅਦ ਇਹਨਾਂ ਦੇ ਉੱਪਰ ਕੇਸ ਦਰਜ ਕਰਕੇ ਐਫਆਈਆਰ ਨੰਬਰ 38 ਦਰਜ ਕੀਤੀ ਗਈ ਸੀਗੀ। ਐਨਡੀਪੀਐਸ ਤੇ ਐਕਟ ਦੇ ਅੰਡਰ ਐਫਆਈਆਰ ਦਰਜ ਹੋਈ ਸੀਗੀ ਤੇ ਉਦੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੋਈ। ਦੌਰਾਨੇ ਤਫਤੀਸ਼, ਦੌਰਾਨੇ ਕੁਐਸਚਨਿੰਗ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਆਪਣੇ ਆਪ ਨੂੰ ਇੱਕ ਜੱਗੀ ਨਾਂ ਦਾ ਪਰਸਨ ਹੈਗਾ, ਜਗਜੀਤ ਉਰਫ ਜੱਗੀ, ਉਹਦੇ ਨਾਲ ਹੀ ਕੰਮ ਕਰਦੇ ਸੀਗੇ ਤੇ ਉਹਦੀ ਡਾਇਰੈਕਸ਼ਨ ਦੇ ਉੱਪਰ ਹੀ ਕੰਮ ਕਰਦੇ ਸੀਗੇ ਤੇ ਕੇਸ ਦੇ ਵਿੱਚ ਫਿਰ ਜਗਜੀਤ ਨੂੰ ਵੀ ਨੋਮੀਨੇਟ ਕੀਤਾ ਗਿਆ ਸੀਗਾ। ਔਰ ਉਦੋਂ ਬਾਅਦ ਫਿਰ ਰਵੀ ਉਰਫ ਕਾਰਤੂਸ ਦੀ ਕੁਐਸਚਨਿੰਗ ਦੇ ਵਿੱਚ ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆਈ ਸੀਗੀ ਕਿ ਇਹਨਾਂ ਦੇ ਕੋਲ ਨਾਜਾਇਜ਼ ਹਥਿਆਰ ਵੀ ਸੀਗੇ ਤੇ ਜਦੋਂ ਭਾਲ ਕੀਤੀ ਗਈ ਸੀਗੀ ਤੇ ਉਹਦੇ ਕੋਲੋਂ ਫਿਰ ਰਿਕਵਰੀ ਵੀ ਹੋਈ, ਇੱਕ ਨਾਜਾਇਜ਼ 32 ਬੋਰ ਦਾ ਪਿਸਟਲ ਔਰ ਦੋ ਜਿੰਦਾ ਰਾਉਂਡ ਮਿਲੇ ਸੀਗੇ। ਉਹਦੇ ਨਾਲ ਨਾਲ ਦੋ ਕਿਰਪਾਨਾਂ ਤੇ ਹੋਰ ਵੀ ਇਦਾਂ ਦੇ ਸਮਾਨ ਮਿਲੇ। ਤੇ ਉਦੋਂ ਬਾਅਦ ਫਿਰ ਉਹਨੇ ਇੱਕ ਹੋਰ ਗੱਲ ਆਪਣੇ ਜੋ ਇੰਟਰੋਗੇਸ਼ਨ ਦੇ ਵਿੱਚ ਦੱਸੀ ਸੀਗੀ ਕਿ ਜਗਜੀਤ ਉਰਫ ਜੱਗੀ ਦਾ ਇੱਕ ਬ੍ਰਦਰ ਵੀ ਹੈਗਾ ਕਾਲਾ, ਉਹ ਵੀ ਉਹਦੇ ਨਾਲ ਕੰਮ ਕਰਦਾ ਤੇ ਉਹਦੇ ਕੋਲ ਵੀ ਨਾਜਾਇਜ਼ ਹਥਿਆਰ ਹੋ ਸਕਦੇ ਆ। ਜਦੋਂ ਕੁਐਸਚਨਿੰਗ ਅੱਗੇ ਹੋਈ ਤੇ ਤਫਤੀਸ਼ ਦੌਰਾਨ ਫਿਰ ਸਾਨੂੰ ਇਹਨਾਂ ਦਾ ਪਤਾ ਲੱਗਿਆ ਕਿ ਜੋ ਵੈਪਨ ਇਹ ਲੈ ਕੇ ਆਂਦੇ ਹੈ, ਕਾਲਾ ਜੋ ਲੈ ਕੇ ਆਂਦਾ, ਉਹ ਐਮਪੀ ਬੇਸਡ ਜੋ ਸਪਲਾਇਰਸ ਹੈ ਉਹਨਾਂ ਤੋਂ ਇਹ ਵੈਪਨਸ ਲੈ ਕੇ ਆਂਦਾ ਹੈ। ਤੋਂ ਤਫਤੀਸ਼ ਕਰਦੇ ਹੋਏ ਪੁਲਿਸ ਦੀ ਇੱਕ ਪਾਰਟੀ ਮੱਧ ਪ੍ਰਦੇਸ਼ ਵੀ ਗਈ। ਉੱਥੋਂ ਅਸੀਂ ਦੋ ਸਪਲਾਇਰਸ ਜੋ ਵੈਪਨ ਦੇ ਹੈ, ਜੋ ਪੰਜਾਬ ਦੇ ਸਪੈਸ਼ਲੀ ਇਸ ਜੋ ਇੱਕ ਪੂਰੀ ਗੈਂਗ ਹੈ, ਆਰਗੇਨਾਈਜ਼ਡ ਕ੍ਰਾਈਮ ਜੋ ਕਰ ਰਹੇ ਸੀਗੇ ਇੱਥੇ, ਉਹਨਾਂ ਨੂੰ ਸਪਲਾਈ ਕਰਦੇ ਸੀਗੇ। ਤੇ ਇੱਕ ਤਾਂ ਹਰਪਾਲ ਪਰਸਨ ਇਨੀਸ਼ੀਅਲੀ ਮਿਲਿਆ ਸੀਗਾ, ਉਹ ਐਮਪੀ ਦਾ ਹੀ ਰਹਿਣ ਵਾਲਾ ਹੈ ਤੇ ਧਾਰ ਉੱਥੇ ਜ਼ਿਲ੍ਹਾ ਹੈਗਾ, ਉੱਥੇ ਦਾ ਹੈਗਾ। ਉਹਦੇ ਕੋਲੋਂ 7 32 ਬੋਰ ਦੇ ਪਿਸਟਲਸ ਐਂਡ 7 ਮੈਗਜ਼ੀਨਸ ਉਹਦੇ ਕੋਲੋਂ ਬਰਾਮਦ ਹੋਈ ਤੇ ਉਹਨੂੰ ਵੀ ਫਿਰ ਹਿਰਾਸਤ ਦੇ ਵਿੱਚ ਲਿੱਤਾ ਗਿਆ ਸੀਗਾ। ਉਹਦੀ ਫਿਰ ਉੱਥੇ ਹੀ ਮੁੱਢਲੀ ਜਦੋਂ ਇੰਟਰੋਗੇਸ਼ਨ ਕੀਤੀ ਗਈ ਤਾਂ ਉਹਨੇ ਅੱਗੇ ਇੱਕ ਹੋਰ ਸਪਲਾਇਰ ਦਾ ਨਾਂ ਦੱਸਿਆ। ਨਾਲ ਨਾਲ ਪੁਲਿਸ ਉੱਥੇ ਉਹਦੀ ਵੀ ਭਾਲ ਕਰਦੇ ਹੋਏ ਪਹੁੰਚੀ ਤੇ ਜੋ ਦੂਜਾ ਕੁਲਦੀਪ ਨਾਂ ਦਾ ਪਰਸਨ ਹੈਗਾ, ਉਹਦੇ ਕੋਲੋਂ ਵੀ 6 32 ਬੋਰ ਦੀ ਪਿਸਟਲਸ, 6 ਮੈਗਜ਼ੀਨਸ ਦੇ ਨਾਲ ਉਹਨੂੰ ਵੀ ਅਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਆ ਬਰਾਮਦਗੀ ਹੋਈ। ਤੇ ਹੁਣ ਤੱਕ ਕੀ ਟੋਟਲ ਜੋ ਇਸ ਕੇਸ ਦੇ ਵਿੱਚ ਵੈਪਨ ਦੀ ਜੋ ਬਰਾਮਦਗੀ ਹੈ, ਉਹ 14 32 ਬੋਰ ਦੇ ਪਿਸਟਲਸ ਤੇ 14 ਮੈਗਜ਼ੀਨਸ, ਦੋ ਜ਼ਿੰਦਾ ਰਾਉਂਡਸ ਬਰਾਮਦ ਹੋਏ। ਇਹਦੇ ਨਾਲ ਨਾਲ 20 ਗ੍ਰਾਮ ਹੈਰੋਇਨ, 3.5 ਲੱਖ ਇੰਡੀਅਨ ਕਰੰਸੀ ਨੋਟਸ ਤੇ 33 ਯੂਐਸ ਡਾਲਰਸ। ਅੱਗੇ ਵੀ ਤਫਤੀਸ਼ ਜਾਰੀ ਹੈਗੀ, ਕਿਉਂਕਿ ਇਹ ਇੱਥੇ ਇਹ ਲੜਾਈ ਝਗੜੇ ਦੇ ਵਿੱਚ ਵੀ ਕਾਫੀ ਇਨਵੋਲਵਡ ਹੈ। ਜੋ ਰਵੀ ਉਰਫ ਕਾਰਤੂਸ ਹੈ, ਇਹਦੇ ਉੱਪਰ 10 ਔਰ ਪ੍ਰੀਵੀਅਸ ਮੁਕੱਦਮੇ ਹੈ। ਇੱਕ 307 ਦਾ ਵੀ ਰੀਸੈਂਟ ਪਾਸਟ ਦੇ ਵਿੱਚ ਇੱਕ ਮੁਕੱਦਮਾ ਸੀਗਾ, ਉਹਦੇ ਵਿੱਚ ਵਾਂਟਡ ਵੀ ਸੀਗਾ। ਤੇ ਇਹਦੇ ਨਾਲ ਜੋ ਇਹਦੇ ਸਾਥੀ ਹੈ ਅਨੁਜ ਉਰਫ ਲੱਲਾ, ਇਹਦੇ ਉੱਪਰ ਦੋ ਐਫਆਈਆਰਸ ਨੇ, ਸੂਰਜ ਦੇ ਉੱਪਰ ਇੱਕ ਤੇ ਇੱਕ ਸਵਰਨਦੀਪ ਦੇ ਉੱਪਰ ਵੀ ਐਨਡੀਪੀਐਸ ਕੀ ਧਾਰਾਵਾਂ ਦੇ ਅੰਦਰ ਐਫਆਈਆਰਸ ਨੇ ਤੇ ਕਾਲਾ ਤੇ ਜਗਜੀਤ ਉਰਫ ਜੱਗੀ ਦੇ ਉੱਪਰ 6 ਟੋਟਲ ਐਫਆਈਆਰਸ ਹੈ। ਤੇ ਕਾਲਾ ਜੋ ਹੈਗਾ, ਜੋ ਲੇਟੈਸਟ ਇਹਦੇ ਵਿੱਚ ਨੋਮੀਨੇਟ ਹੋਇਆ ਸੀਗਾ, ਉਹਦੇ ਉੱਪਰ ਵੀ ਦੋ ਐਫਆਈਆਰਸ ਹੈ। ਤੇ ਇੱਥੇ ਇਹ ਲੜਾਈ ਝਗੜੇ ਦੇ ਵਿੱਚ ਕਾਫੀ ਇਨਵੋਲਵਡ ਹੈ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਵੀ ਇਨਵੋਲਵਮੈਂਟ ਇਹਨਾਂ ਦੀ ਨਿਕਲੀ ਹੈ।
ਮੈਡਮ, ਇਹ ਨਸ਼ਾ ਤਸਕਰ ਹੀ ਹੈਗੇ ਆ ਜਾਂ ਕੋਈ ਕ੍ਰਾਈਮ ਵਾਰਦਾਤਾਂ ਨੂੰ ਜਾਂ ਕੋਈ ਗੈਂਗ ਬਣਾ ਕੇ ਕੰਮ ਕਰ ਰਹੇ ਜਾਂ ਨਸ਼ਾ ਤਸਕਰੀ ਕਰਦੇ ਜੀ?
ਨਸ਼ੇ ਦਾ ਵੀ ਦੇਖੋ, ਹੈਰੋਇਨ ਤੋਂ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ, ਉਹ ਵੀ ਅਸੀਂ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰ ਰਹੇ ਹਾਂ ਕਿ ਕਿੱਥੋਂ ਲੈ ਕੇ ਆਂਦੇ, ਕਿਉਂਕਿ ਇਹਨਾਂ ਦੇ ਜੋ ਸਾਡੇ ਕੋਲ ਅਰੈਸਟਡ ਪਰਸਨ ਹੈ, ਉਹਨਾਂ ਦੇ ਕਹਿਣ ਮੁਤਾਬਿਕ ਇਹ ਜਗਜੀਤ ਉਰਫ ਜੱਗੀ ਦੇ ਕਹਿਣ ਤੋਂ ਸਪਲਾਈ ਕਰਦੇ ਸੀਗੇ, ਉਹਦੇ ਕੋਲੋਂ ਹੀ ਇਹ ਡਰੱਗਸ ਲੈਂਦੇ ਸੀਗੇ। ਤੇ ਉਹ ਕਿੱਥੋਂ ਲੈਂਦਾ ਹੈ, ਉਹ ਜਦੋਂ ਤੱਕ ਉਹਦੀ ਹਿਰਾਸਤ ਦੇ ਵਿੱਚ ਨਹੀਂ ਲਿਆ ਜਾਂਦਾ, ਤਬ ਤੱਕ ਅਸੀਂ ਐਸਟੈਬਲਿਸ਼ ਨਹੀਂ ਕਰ ਪਾਏਂਗੇ। ਬਟ ਅਜੇ ਉਹਦੇ ਉੱਪਰ ਚੱਲ ਰਿਹਾ ਹੈਗਾ। ਉਹਦੇ ਨਾਲ ਨਾਲ ਇਹ ਇਹਨਾਂ ਦੇ ਉੱਪਰ ਕਾਫੀ ਸਾਰੇ ਲੜਾਈ ਝਗੜੇ ਦੇ ਤੇ 307 ਵਗੈਰਾ ਦੇ ਵੀ ਹੀਨੀਅਸ ਕ੍ਰਾਈਮ ਤੇ ਸੰਗੀਨ ਜੁਰਮ ਦੇ ਅੰਦਰ ਇਹ ਵਾਂਟਡ ਵੀ ਸੀਗੇ। ਤੇ ਲੜਾਈ ਝਗੜਾ ਕਮ ਇਲੀਗਲ ਵੈਪਨਸ ਦੇ ਨਾਲ ਕਾਫੀ ਸਾਰੇ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ ਤੇ ਇੱਕ ਆਰਗੇਨਾਈਜ਼ਡ ਕ੍ਰਿਮੀਨਲ ਨੈਟਵਰਕ ਵਾਂਗੂ ਕੰਮ ਕਰਦੇ
ਕਿੰਨੀ ਕੁ ਉਮਰ ਦੇ ਸੀ ਇਹ?
ਇਹ ਜਿਹੜੇ ਵੈਪਨ ਨੇ, ਕਿਹਦੀ ਨਿਸ਼ਾਨਦੇਹੀ ਤੇ ਬਰਾਮਦ ਹੋਏ ਨੇ, ਮਤਲਬ ਲੈ ਕੇ ਆਂਦੇ ਨੇ?
ਨਿਸ਼ਾਨਦੇਹੀ ਤੋਂ ਨਹੀਂ, ਜਦੋਂ ਜੋ ਮੈਂ ਤੁਹਾਨੂੰ ਦੱਸਿਆ ਕਿ ਜੋ ਰਵੀ ਉਰਫ ਕਾਰਤੂਸ ਦੀ ਪੁੱਛਗਿੱਛ ਦੇ ਵਿੱਚ ਇੱਕ ਵੈਪਨ ਜਦੋਂ ਬਰਾਮਦ ਹੋਇਆ ਤੇ ਇਹਨਾਂ ਨੇ ਦੱਸਿਆ ਕਿ ਜੋ ਕਾਲਾ ਹੈਗਾ, ਉਹ ਵੈਪਨ ਮੱਧ ਪ੍ਰਦੇਸ਼ ਤੋਂ ਲੈ ਕੇ ਆਂਦਾ ਹੈ। ਤਾਂ ਜਦੋਂ ਉਹ ਵਾਲੀ ਟ੍ਰੇਲ ਨੂੰ ਅਸੀਂ ਫੋਲੋ ਕੀਤਾ ਤੇ ਐਮਪੀ ਤੱਕ ਇਹਨਾਂ ਦੇ ਇਲੀਗਲ ਵੈਪਨ ਦੀ ਜੋ ਸਪਲਾਈ ਚੇਨ ਹੈ, ਉਹਨੂੰ ਅਸੀਂ ਅਨਅਰਥ ਕੀਤਾ ਹੈਗਾ। ਤੇ ਜਿਹੜੇ ਦੋ ਪਰਸਨ ਅਸੀਂ ਐਮਪੀ ਤੋਂ ਜੋ ਅਰੈਸਟ ਕਰਕੇ ਜਿਨ੍ਹਾਂ ਦੇ ਕੋਲੋਂ ਇਸ 13 ਹਥਿਆਰਾਂ ਦੀ ਜੋ ਬਰਾਮਦਗੀ ਹੋਈ ਹੈ, ਉਹ ਹਥਿਆਰ ਸਪਲਾਈ ਕਰਦੇ ਪੰਜਾਬ ਦੇ ਇੱਦਾਂ ਦੇ ਨੌਜਵਾਨਾਂ ਨੂੰ ਤੇ ਇੱਕ ਇਲੀਗਲ ਵੈਪਨ ਦਾ ਜੋ ਟ੍ਰੇਡ ਹੈਗਾ, ਉਹਦੇ ਵਿੱਚ ਉਹ ਇਨਵੋਲਵਡ ਹੈ ਤੇ ਆ ਸਪਲਾਇਰ ਕਮ ਮੈਨੂਫੈਕਚਰਰ ਟਾਈਪ ਕੇ ਜੇ ਪਰਸਨ ਹੈ।
ਕੀ ਫੈਮਿਲੀ ਕਿੰਨੇ ਕੁ ਵੈਪਨ ਜਿਹੜੇ ਹੁਣ ਤੱਕ ਸਪਲਾਈ ਕਰ ਚੁੱਕੇ ਜੀ ਪੰਜਾਬ ਦੇ ਵਿੱਚ, ਪਤਾ ਲੱਗਿਆ ਕੁਛ?
ਹਾਂ, ਜਿਹੜੇ
ਉਹ ਹਜੇ ਇਹਨਾਂ ਦੀ, ਕਿਉਂਕਿ ਕੱਲ ਹੀ ਲੈ ਕੇ ਆਏ, ਤਾਂ ਅਜੇ ਆਹ ਵਾਲੀ ਉਹਨਾਂ ਦੀ ਪੁੱਛਗਿੱਛ ਬਾਕੀ ਹੈ ਤੇ ਹੋਰ ਵੀ ਅਗਰ ਮੈਨੂਫੈਕਚਰਰ ਇਹਦੇ ਵਿੱਚ ਇਨਵੋਲਵਡ ਹੋਣਗੇ ਤਾਂ ਉਹ ਜਿਵੇਂ ਜਿਵੇਂ ਤਫਤੀਸ਼ ਅੱਗੇ ਵਧੇਗੀ, ਉਹਦਾ
ਮੈਮ, ਜੱਗੀ ਨੂੰ ਕੇਸ 'ਚ ਇਨਵੋਲਵ ਕਰਨ ਲਈ ਇੱਕ ਪ੍ਰਦਰਸ਼ਨ ਵੀ ਹੋਇਆ ਸੀ ਮੈਮ, ਜਿਸ ਹਿਸਾਬ ਨਾਲ ਜੋ ਬਰਾਮਦਗੀ ਹੋਈ ਹੈ, ਆਪਾਂ ਕਹਿ ਸਕਦੇ ਹਾਂ ਵੀ ਇਹਦਾ ਮੁਖੀਆ ਗੈਂਗ ਦਾ ਜੱਗੀ?
ਜੀ ਦੇਖੀਏ, ਹੁਣ ਤੱਕ ਕੀ ਜੋ ਤਫਤੀਸ਼ ਹੈ ਔਰ ਜੋ ਪਰਸਨ ਸਾਡੀ ਅਰੈਸਟ ਦੇ ਵਿੱਚ ਆਏ ਹੈ, ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜੱਗੀ ਦੇ ਕਹਿਣ ਤੋਂ ਹੀ ਉਹ ਕੰਮ ਕਰਦੇ ਸੀਗੇ। ਉਹਨਾਂ ਦਾ ਮੇਨ ਸਪਲਾਇਰ ਹੀ ਜਗਜੀਤ ਉਰਫ ਜੱਗੀ ਹੈਗਾ। ਬਾਕੀ ਜਦੋਂ ਤੱਕ ਉਹਦੀ ਪੁੱਛਗਿੱਛ ਨਹੀਂ ਹੁੰਦੀ, ਜਦੋਂ ਤੱਕ ਉਹ ਸਾਡੀ ਕਸਟਡੀ ਦੇ ਵਿੱਚ ਨਹੀਂ ਆਉਂਦਾ, ਅਸੀਂ ਕਨਫਰਮ ਤਰੀਕੇ ਨਾਲ ਉਹਦੀ ਸਪਲਾਈ ਚੇਨ ਦਾ ਨਹੀਂ ਕਹਿ ਸਕਦੇ, ਬਟ।